ਤੁਹਾਡੇ ਯਾਦ ਹੋਊਗਾ, ਅੱਜ ਤੋਂ ਕੁਝ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੀਆਂ ਜਿਹੜੀਆਂ ਪੰਚਾਇਤਾਂ ਸੀ, ਪੰਚਾਇਤਾਂ ਭੰਗ ਕਰਤੀਆਂ ਸੀ। ਪੰਜਾਬ ਦੇ ਜਿਹੜੇ ਸਰਪੰਚ ਸੀ, ਪੰਚਾਇਤ ਯੂਨੀਅਨਾਂ ਬਣੀਆਂ ਹੋਈਆਂ ਸੀ, ਉਹ ਇਕੱਠੀਆਂ ਹੋ ਕੇ ਹਾਈ ਕੋਰਟ ਚਲੇ ਗਏ। ਹਾਈ ਕੋਰਟ ਤੋਂ ਬਾਅਦ, ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਪੰਜਾਬ ਸਰਕਾਰ ਨੂੰ ਆਪਣੇ ਫੈਸਲੇ ਦੇ ਉੱਪਰ ਯੂ ਟਰਨ ਲੈਣਾ ਪੈ ਗਿਆ। ਪੰਜਾਬ ਦੀਆਂ ਭੰਗ ਕੀਤੀਆਂ ਜਿਹੜੀਆਂ ਪੰਚਾਇਤਾਂ ਸੀ, ਉਹ ਪੰਚਾਇਤਾਂ ਪੰਜਾਬ ਸਰਕਾਰ ਨੇ ਮੁੜ ਬਹਾਲ ਕਰਤੀਆਂ ਸੀ। ਤੇ ਉਦੋਂ ਬੜੀ ਗੱਲ ਚੱਲੀ, ਆਪਾਂ ਨੇ ਵੀ ਕਈ ਵੀਡੀਓ ਬਣਾਈ ਤੇ ਸਰਕਾਰ ਦੀ ਅੰਦਰ ਖਾਤੇ ਪੂਰੀ ਤਿਆਰੀ ਸੀ, ਤੇ ਸਰਕਾਰੀ ਤਿਆਰੀ ਵੀ ਤਕਰੀਬਨ ਤਕਰੀਬਨ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਉਹ ਪੰਚਾਇਤੀ ਚੋਣਾਂ ਹੋ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਦੋਸਤੋ, ਹੋ ਨਹੀਂ ਪਾਈਆਂ ਚੋਣਾਂ। ਆਪਾਂ ਨੇ ਕਈ ਵੀਡੀਓ ਬਣਾਈਆਂ ਸੀ, ਆਪਾਂ ਨੇ ਮਾਰਚ ਮਹੀਨੇ ਦੀ ਵੀ ਗੱਲ ਕੀਤੀ ਸੀ, ਮਾਰਚ ਮਹੀਨੇ ਤੋਂ ਬਾਅਦ ਆਪਾਂ ਨੇ ਅਪ੍ਰੈਲ, ਫਰਵਰੀ, ਇਹ ਸਾਰੇ ਮਹੀਨਿਆਂ ਦੀ ਗੱਲ ਕੀਤੀ ਸੀ, ਫਰਵਰੀ, ਮਾਰਚ, ਅਪ੍ਰੈਲ ਦੀ, ਕਿ ਇਹਨਾਂ ਮਹੀਨਿਆਂ ਦੇ ਵਿੱਚ ਪੰਚਾਇਤੀ ਚੋਣਾਂ ਆਖਰ ਹੋ ਜਾਣਗੀਆਂ, ਪਰ ਪੰਚਾਇਤੀ ਚੋਣਾਂ ਹੋਈਆਂ ਨਹੀਂ। ਹੁਣ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਹੈ, ਪੰਚਾਇਤੀ ਚੋਣਾਂ ਦੀ ਤਰੀਕ ਹੈ, ਉਹਦੇ ਤੇ ਆਪਾਂ ਗੱਲ ਕਰ ਰਹੇ ਹਾਂ। ਜਿਹੜੇ ਦੋਸਤਾਂ ਨੇ ਪਹਿਲੀ ਵੀਡੀਓ ਨਹੀਂ ਦੇਖੀਆਂ ਹੈਗੀਆਂ, ਉਹ ਜਾ ਕੇ ਚੈਨਲ ਦੇ ਉੱਪਰ ਪਹਿਲੀ ਵੀਡੀਓ ਦੇਖ ਲੈਣ, ਤੇ ਜਿਹੜੇ ਦੋਸਤ ਨਵੇਂ ਆਏ ਨੇ ਉਹ ਇਸ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜੋ ਵੀ ਪੰਚਾਇਤੀ ਮਾਮਲੇ ਦੇ ਵਿੱਚ ਅਪਡੇਟ ਹੋਊਗੀ, ਉਹ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਇਸ ਸਾਡੇ ਚੈਨਲ ਦੇ ਉੱਪਰ ਮਿਲੂਗੀ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਲਓ ਤੁਸੀਂ ਕਲਿੱਕ। ਜਦੋਂ ਵੀ ਅਸੀਂ ਖਬਰ ਪਾਵਾਂਗੇ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ, ਕੋਈ ਵੀ ਖਬਰ ਹੋਊਗੀ, ਸਰਕਾਰੀ ਫੈਸਲਾ ਕੀ ਹੋਊਗਾ, ਉਹ ਖਬਰ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਹੋਊਗੀ ਤਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ। ਹੁਣ ਦੋਸਤੋ ਕੀ ਹੋਇਆ, ਹੁਣ ਕਿਹੜੀ ਅਪਡੇਟ ਹੈ ਜਿਹੜੀ ਅਸੀਂ ਲੈ ਕੇ ਤੁਹਾਡੇ ਤੱਕ ਆ ਰਹੇ ਹਾਂ ਪੰਚਾਇਤੀ ਚੋਣਾਂ ਦੇ ਨਾਲ, ਸਰਕਾਰੀ ਐਲਾਨ ਕੀ ਹੈ? ਜਦੋਂ ਪਹਿਲੀ ਉਹ ਚੋਣ ਪੰਚਾਇਤਾਂ ਭੰਗ ਕਰਤੀਆਂ ਸਰਕਾਰ ਨੇ, ਤਾਂ ਗੱਲ ਚੱਲੀ ਕਿ ਹੁਣ ਇਹਨਾਂ ਮਹੀਨੇ ਦੇ ਵਿੱਚ ਚੋਣਾਂ ਹੋ ਜਾਣਗੀਆਂ, ਪਰ ਚੋਣਾਂ ਹੋਈਆਂ ਨਹੀਂ। ਪੰਜਾਬ ਸਰਕਾਰ ਨੂੰ ਆਪਣੇ ਡਰ ਸੀ, ਆਮ ਆਦਮੀ ਪਾਰਟੀ ਨੂੰ ਆਪਣੇ ਖਦਸ਼ੇ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਉਹਨਾਂ ਖਦਸ਼ਿਆਂ, ਉਹਨਾਂ ਡਰ ਬਾਰੇ ਵੀ ਜ਼ਿਕਰ ਕਰਾਂਗੇ ਕਿ ਲੋਕ ਸਭਾ ਦੀ ਚੋਣ ਤੋਂ ਪਹਿਲਾਂ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਚੋਣ ਆਖਰ ਪੰਚਾਇਤੀ ਚੋਣਾਂ ਕਰਾਈ ਕਿਉਂ ਨਹੀਂ? ਜੇਕਰ ਲੋਕ ਸਭਾ ਤੋਂ ਪਹਿਲਾਂ ਚੋਣ ਹੁੰਦੀ, ਪੰਚਾਇਤੀ ਚੋਣ ਹੁੰਦੀ, ਕਿ ਆਮ ਆਦਮੀ ਪਾਰਟੀ ਨੂੰ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ? ਆਪਾਂ ਇਹਦੇ ਤੇ ਵੀ ਚਰਚਾ ਕਰਾਂਗੇ। ਪਰ ਅੱਜ ਆਪਾਂ ਜੁੜਨ ਦਾ ਜਿਹੜਾ ਕਾਰਨ ਹੈ, ਮੈਂ ਤੁਹਾਡੇ ਨਾਲ ਉਹ ਨਵੀਂ ਇੱਕ ਅਪਡੇਟ ਸਾਂਝੀ ਕਰ ਰਿਹਾ। ਸੋ ਅੱਜ ਆਪਾਂ ਕਿਉਂ ਜੁੜ ਰਹੇ ਹਾਂ? ਅੱਜ ਆਪਾਂ ਜੁੜ ਰਹੇ ਹਾਂ ਕਿ ਜਿਹੜੇ ਰਾਜ ਚੋਣ ਕਮਿਸ਼ਨ ਹੈਗੇ ਨੇ, ਉਹਨਾਂ ਨੇ ਅੱਗੇ ਗੱਲ ਪਾਸ ਆਊਟ ਕਰਤੀ ਕਿ ਜਿਹੜੀ ਅੰਤਿਮ ਸੂਚੀ ਹੈ, ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇ, ਉਹਨਾਂ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਅੰਤਿਮ ਸੂਚੀ ਤਿਆਰ ਕਰੋ। ਯਾਨੀ ਕਿ ਰਾਜ ਚੋਣ ਕਮਿਸ਼ਨ ਨੇ ਜਿਹੜੇ ਜ਼ਿਲ੍ਹੇ ਦੇ ਡੀਸੀ ਲੈਵਲ ਦੇ ਅਫਸਰ ਹੁੰਦੇ ਨੇ, ਹੋਰ ਅਧਿਕਾਰੀ ਹੁੰਦੇ ਨੇ, ਉਹਨਾਂ ਜਿਹੜੇ ਆਪਣੇ ਨਾਲ ਕੰਮ ਕਰਦੇ ਹੁੰਦੇ ਨੇ ਉਹਨਾਂ ਦੇ ਇਸ ਮਹਿਕਮੇ ਦੇ ਵਿੱਚ, ਉਹਨਾਂ ਨੂੰ ਕਿਹਾ ਗਿਆ, ਹੁਕਮ ਉਹਨਾਂ ਨੂੰ ਦਿੱਤੇ ਗਏ ਨੇ ਕਿ ਤੁਸੀਂ ਜਿਹੜੀ ਅੰਤਿਮ ਸੂਚੀ ਹੈ, ਅੰਤਿਮ ਸੂਚੀ ਉਹ ਵੋਟਾਂ ਦੀ ਤੁਸੀਂ ਤਿਆਰ ਕਰੋ, ਤਿਆਰ ਕਰਕੇ ਟੇਬਲ ਦੇ ਉੱਪਰ ਕੰਪਲੀਟ ਰੱਖੋ। ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੀ ਵੇਲੇ ਹੁਣ ਜਿਹੜੀ ਪੰਚਾਇਤੀ ਚੋਣਾਂ ਦਾ ਐਲਾਨ ਹੈ, ਉਹ ਐਲਾਨ ਹੋ ਸਕਦਾ। ਤੇ ਕਿਹੜੇ ਮਹੀਨੇ ਦੇ ਵਿੱਚ ਚੋਣਾਂ ਹੋਊਗੀ, ਇਹ ਗੱਲਬਾਤ ਆਪਾਂ ਦੂਜੀ ਵੀਡੀਓ ਦੇ ਵਿੱਚ ਕਰਾਂਗੇ। ਅੱਜ ਵੀਡੀਓ ਦੇ ਵਿੱਚ ਆਪਣਾ ਜੁੜਨ ਦਾ ਸਬੱਬ ਸੀ ਕਿ ਕਿ ਜਿਹੜੀ ਅੰਤਿਮ ਸੂਚੀ ਹੈ, ਪੰਜਾਬ ਰਾਜ ਚੋਣ ਕਮਿਸ਼ਨ ਨੇ ਉਹਨੂੰ ਅੰਤਿਮ ਰੂਪ ਦੇਣ ਦੇ ਲਈ ਆਪਣੇ ਜਿਹੜੇ ਹੁਕਮ ਨੇ, ਹੁਕਮ ਉਹ ਦੇ ਦਿੱਤੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਮਿੰਟ ਦੀ ਜਿਹੜੀ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਆਵਾਂਗੇ। ਪੰਚਾਇਤੀ ਚੋਣਾਂ ਬਾਰੇ, ਪੰਚਾਇਤੀ ਸਿਸਟਮ ਬਾਰੇ, ਪਿੰਡਾਂ ਬਾਰੇ ਤੁਹਾਨੂੰ ਇਕੱਲੀ ਇਕੱਲੀ ਗੱਲ ਖੋਲ੍ਹ ਕੇ ਦੱਸਾਂਗੇ। ਸੋ ਆਓ ਆਪਾਂ ਇਸ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜੀਏ, ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬੜੀਆਂ ਅਹਿਮ ਗੱਲਾਂ ਬਾਰੇ ਸਾਂਝ ਪਾਵਾਂਗੇ।